ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide ਟੀਵੀ ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਕੈਮਰਾ ਪਰਸਨ ਰੋਮੀ ਦੇ ਨਾਲ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਸ਼ਹਿਰ ਗੜ੍ਹਸ਼ੰਕਰ ਦੀਆਂ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਜਦੋਂ ਟੀਵੀ ਪਾਉਂਦੇ ਆ ਜਾਂ ਮੋਬਾਈਲ ਔਨ ਕਰਦੇ ਆ ਤਾਂ ਇੱਕ ਖਤਰਨਾਕ ਖਬਰ ਜਿਹੜੀ ਹੈ, ਇੱਕ ਆਤੰਕ ਫੈਲਾਇਆ ਗਿਆ ਜੋ ਕਸ਼ਮੀਰ ਦੇ ਵਿੱਚ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਛੱਬੀ ਤੋਂ ਸਤਾਈ ਸੈਲਾਨੀਆਂ ਨੂੰ ਜਿਹੜਾ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਉਸ ਦੇ ਰੋਸ ਦੇ ਵਿੱਚ ਜਿੱਥੇ ਪੂਰਾ ਸ਼ਹਿਰ, ਪੂਰਾ ਮੁਲਕ ਜਿਹੜਾ ਕੰਬਿਆ, ਤੇ ਜਿਸ ਦੇ ਚੱਲਦਿਆਂ ਬਹੁਤ ਵੱਡਾ ਰੋਸ, ਬਹੁਤ ਵੱਡਾ ਜਿਹੜਾ ਇੱਕ ਉਭਾਰ ਜਿਹੜਾ ਹੈਗਾ ਗੁੱਸੇ ਦਾ ਨਿਕਲ ਕੇ ਸਾਹਮਣੇ ਆ ਰਿਹਾ। ਖਾਸ ਤੌਰ ਖਾਸ ਤੌਰ ਤੇ ਭਾਰਤ ਤੇ ਪਾਕਿਸਤਾਨ ਦੇ ਜੇ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਬੜੇ ਖਦਸ਼ੇ ਜਤਾਏ ਜਾ ਰਹੇ ਨੇ ਕਿ ਆਤੰਕਵਾਦੀਆਂ ਨੇ ਜਿਹੜਾ ਹਮਲਾ ਕੀਤਾ ਬਹੁਤ ਹੀ ਇਨਸਾਨੀਅਤ ਦਾ ਘਾਣ ਕਰਨ ਵਾਲਾ ਕੀਤਾ ਹੈਗਾ, ਜਿਸ ਦੇ ਚੱਲਦੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਹਿੰਦੂ ਸੰਗਠਨ ਜਿਹੜੇ ਗੜ੍ਹਸ਼ੰਕਰ ਸ਼ਹਿਰ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਨੇ। ਮੇਰੇ ਪਿੱਛੇ ਤੁਸੀਂ ਤੁਹਾਨੂੰ ਆਵਾਜ਼ਾਂ ਜਿਹੜੀਆਂ ਆਉਂਦੀਆਂ ਹੋਣਗੀਆਂ, ਜਿਸ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਉਹ ਹਿੰਦੂ ਸੰਗਠਨਾਂ ਵੱਲੋਂ ਗੜ੍ਹਸ਼ੰਕਰ ਸ਼ਹਿਰ ਵਿੱਚ ਗਊਸ਼ਾਲਾ ਤੋਂ ਲੈ ਕੇ ਜਿਹੜਾ ਬੰਗਾ ਚੌਂਕ ਤੱਕ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਭਾਰੀ ਇਕੱਠ ਤੁਹਾਨੂੰ ਜਿਹੜਾ ਦੇਖਣ ਨੂੰ ਨਜ਼ਰ ਆਏਗਾ।
ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਸੋ ਜਿੱਥੇ ਇਸ ਹਮਲੇ ਦੀ ਨਿੰਦਾ ਜਿਹੜੀ ਆ ਅੱਜ ਇੱਕ ਇੱਕ ਜੀ ਜਿਹੜਾ ਕਰ ਰਿਹਾ, ਚਾਹੇ ਉਹ ਮੌਜੂਦਾ ਸਰਕਾਰਾਂ ਦੀ ਗੱਲ ਕਰ ਲਈਏ, ਚਾਹੇ ਉਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਇਸ ਚੀਜ਼ ਦਾ ਜਿਹੜਾ ਰੋਸ ਕੀਤਾ ਜਾ ਰਿਹਾ।
ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਜਿਹਾਦੀ ਸੋਚ ਮੁਰਦਾਬਾਦ, ਜਿਹਾਦੀ ਸੋਚ ਮੁਰਦਾਬਾਦ, ਜਿਹਾਦੀ ਸੋਚ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਜਿਹਾਦੀ ਸੋਚ ਮੁਰਦਾਬਾਦ। ਜੈ ਸ਼੍ਰੀ ਰਾਮ, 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 ਜੈ ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। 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 ਪਾਕਿਸਤਾਨ ਮੁਰਦਾਬਾਦ, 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 ਪਾਕਿਸਤਾਨ ਮੁਰਦਾਬਾਦ, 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 ਅੱਤਵਾਦ ਮੁਰਦਾਬਾਦ, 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 ਜਿਹਾਦੀ ਸੋਚ ਮੁਰਦਾਬਾਦ, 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 ਜਿਹਾਦੀ ਸੋਚ ਮੁਰਦਾਬਾਦ, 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 ਜਿਹਾਦੀ ਸੋਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਨੂੰ ਖਤਮ ਕਰੋ, ਖਤਮ ਕਰੋ, ਖਤਮ ਕਰੋ, ਅੱਤਵਾਦ ਨੂੰ ਖਤਮ ਕਰੋ, ਖਤਮ ਕਰੋ, ਖਤਮ ਕਰੋ। ਪਾਕਿਸਤਾਨ ਮੁਰਦਾਬਾਦ, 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 ਹਿੰਦੁਸਤਾਨ ਜਿੰਦਾਬਾਦ, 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 ਸਨਾਤਨ ਧਰਮ ਜਿੰਦਾਬਾਦ, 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 ਸਨਾਤਨ ਧਰਮ ਜਿੰਦਾਬਾਦ, ਜਿੰਦਾਬਾਦ,
ਸੋ ਦੇਖ ਸਕਦੇ ਹੋ ਕਿ ਵੱਡਾ ਇਕੱਠ ਜਿਹੜਾ ਬੰਗਾ ਚੌਂਕ ਗੜ੍ਹਸ਼ੰਕਰ ਵਿੱਚ ਪਹੁੰਚ ਚੁੱਕਾ ਹੈਗਾ, ਜਿਸ ਦੇ ਵਿੱਚ ਅਲੱਗ-ਅਲੱਗ ਹਿੰਦੂ ਸੰਗਠਨ ਜਿਹੜੇ ਆ ਬੜੀ ਦੂਰੋਂ ਦੂਰੋਂ ਅੱਜ ਇੱਥੇ ਲੋਕ ਸ਼ਾਮਲ ਹੋਏ ਨੇ ਤੇ ਇਸ ਹਮਲੇ ਦੀ ਜਿੱਥੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਨਾਲ ਹੀ ਨਾਅਰੇਬਾਜ਼ੀ ਤੁਸੀਂ ਸੁਣ ਸਕਦੇ ਹੋ ਕਿ ਪਾਕਿਸਤਾਨ ਦੇ ਖਿਲਾਫ ਜਿਹੜੇ ਆ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਖਤਮ ਕਰੋ।
ਤਸਵੀਰਾਂ 'ਚ ਦੇਖ ਸਕਦੇ ਹੋ ਵੱਡੀ ਗਿਣਤੀ ਦਾ ਇਕੱਠ।
ਸੋਚ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ। ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਇੱਧਰ ਨੂੰ ਘੁਮਾ ਲੈਣਾ ਮੂੰਹ, ਉੱਧਰ ਨੂੰ ਕਰ ਲਾ। ਇੱਧਰ ਪਿੱਛੇ ਯਾਰ, ਇੱਧਰ ਬੈ- ਉੱਧਰ ਨੂੰ ਘੁਮਾ ਲੱਗੇ ਕਰ। ਅੱਗੇ ਕਰ, ਅੱਗੇ ਕਰ ਮਾੜੇ। ਭਾਜੀ ਦੇਖਿਓ ਮਾੜੇ। ਇਹਨੂੰ ਹੁਣ ਇੱਦਾਂ ਬੈਕ ਘੁਮਾ ਕੇ ਇੱਥੇ ਲਾ, ਇੱਧਰ ਘੁਮਾ ਦੇ। ਹਾਂ, ਇੱਧਰ ਘੁਮਾ ਦੇ ਲਿਆ। ਥੋੜਾ ਕਰ, ਸਿੱਧਾ ਕਰ ਲਾ, ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ ਲਾ।
ਸਭ ਤੋਂ ਪਹਿਲੀ ਗੱਲ ਤਾਂ ਖੁਸ਼ੀ ਵਾਲੀ ਇਹ ਆ, ਐਸੇ ਤਾਂ ਸਾਰੀ ਸਾਰਾ ਸਾਰਾ ਸਾਡਾ ਸਮਾਜ ਆ, ਹਿੰਦੂ ਸਮਾਜ, ਉਹ ਗਮਾਂ ਦੇ ਵਿੱਚ ਡੁੱਬਿਆ ਹੋਇਆ ਵੀ ਸਾਡੇ ਨਾਲ ਇੰਨਾ ਧੱਕਾ ਹੋ ਗਿਆ।
ਸਨਾਤਨ ਏਕਤਾ ਜਿੰਦਾਬਾਦ, ਸਨਾਤਨ ਏਕਤਾ ਜਿੰਦਾਬਾਦ, ਸਨਾਤਨ ਏਕਤਾ ਜਿੰਦਾਬਾਦ, ਸਨਾਤਨ ਏਕਤਾ ਜਿੰਦਾਬਾਦ।
ਆਜ਼ਾਦ ਹਿੰਦੁਸਤਾਨ ਦੇ ਵਿੱਚ ਇੰਨੇ ਸਾਲ ਤੋਂ ਜਿਹੜਾ ਆਜ਼ਾਦ ਹਿੰਦੁਸਤਾਨ ਆ, ਉਹਦੇ ਵਿੱਚ ਆ ਕੇ ਆਤੰਕਵਾਦੀ ਬਾਹਰੋਂ ਆ ਕੇ ਹਮਲਾ ਕਰ ਰਹੇ ਆ, ਬਾਰਡਰ ਪਾਰ ਕਰਕੇ, ਬੜੀ ਸ਼ਰਮ ਦੀ ਗੱਲ ਆ ਔਰ ਅਸੀਂ ਬੜੇ ਸਖਤ ਸ਼ਬਦਾਂ ਦੇ ਨਾਲ ਇਹਦੀ ਨਿਖੇਧੀ ਕਰਦੇ ਆ।
ਬੋਲੋ ਸੱਚੇ ਸਨਾਤਨ ਧਰਮ ਕੀ ਜੈ, ਸੱਚੇ ਸਨਾਤਨ ਧਰਮ ਕੀ ਸੱਚੇ ਸਨਾਤਨ ਧਰਮ ਕੀ ਜੈ। ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਤੇਰਾਂ ਦੇ ਤੇਰਾਂ ਅਖਾੜੇ ਜਿਹੜੇ ਸਾਡੇ ਹਿੰਦੁਸਤਾਨ ਦੇ ਵਿੱਚ ਆ, ਸਾਧੂ ਸੰਤ ਸਮਾਜ ਦੇ, ਅਸੀਂ ਉਹਨਾਂ ਵੱਲੋਂ ਮਤਾ ਪਾਸ ਕਰਵਾ ਕੇ ਸਰਕਾਰ ਨੂੰ ਨੋਟਿਸ ਭੇਜ ਰਹੇ ਆ ਵੀ ਇਸ ਆਤੰਕਵਾਦ ਉੱਤੇ ਲਗਾਮ ਪਾਈ ਜਾਵੇ ਔਰ ਇਹਨੂੰ ਰੋਕਿਆ ਜਾਵੇ।
ਸ਼੍ਰੀ ਰਾਮ, ਹਿੰਦੁਸਤਾਨ
ਜਿਹੜਾ ਇਹ ਨਰਸੰਹਾਰ ਹੋਇਆ, ਲੋਕਾਂ ਨੂੰ ਮੌਤ ਵੀ ਜਿਹੜੀ ਆ ਧਰਮ ਪੁੱਛ ਕੇ ਆਈ ਆ, ਨਹੀਂ ਤਾਂ ਮੌਤ ਕਿਸੇ ਨੂੰ ਧਰਮ ਨਹੀਂ ਪੁੱਛਦੀ ਵੀ ਤੇਰਾ ਧਰਮ ਕੀ ਆ। ਇੱਥੇ ਜਿਹੜੀ ਮੌਤ ਆਈ ਆ ਪਹਿਲਗਾਮ ਦੇ ਵਿੱਚ, ਉਹ ਮੌਤ ਧਰਮ ਪੁੱਛ ਕੇ ਆਈ ਆ।
ਸਭ ਤੋਂ ਪਹਿਲਾਂ
ਇਸ ਕਰਕੇ ਮੇਰੀ ਸਾਰਿਆਂ ਨੂੰ, ਸਨਾਤਨੀਆਂ ਨੂੰ, ਹਿੰਦੂ ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਬੇਨਤੀ ਆ ਵੀ ਅਸੀਂ ਇਕਜੁੱਟ ਹੋ ਜਾਈਏ ਔਰ ਆਪਣੀ ਇਕਜੁੱਟਤਾ ਦਾ ਪ੍ਰਮਾਣ ਦਈਏ।
ਜਿੰਨੇ ਵੀ ਸੰਗਤ ਇੱਥੇ ਪਹੁੰਚੀ ਹੋਈ ਹੈ, ਉਹਨਾਂ ਸਾਰਿਆਂ ਦਾ ਅਸੀਂ ਇੱਥੇ ਪਹੁੰਚਣ ਤੇ ਦਿਲੋਂ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਰਸੋਂ ਪਹਿਲਗਾਮ ਦੇ ਵਿੱਚ ਜੋ ਵੀ ਇੱਕ ਮੰਦਭਾਗੀ ਨਿੰਦਣਯੋਗ ਘਟਨਾ ਹੋਈ ਅੱਤਵਾਦੀਆਂ ਦੁਆਰਾ,
ਇੱਥੇ ਹੋਰ ਵੀ ਸਾਡੇ ਨਾਲ ਬਣੇ ਹੋਏ ਨੇ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ ਕਿ ਬੇਕਸੂਰ ਲੋਕਾਂ ਨੂੰ ਮਾਰ ਕੇ ਜਿਹੜਾ ਉਹ ਇੱਕ ਕੀ ਹਾਸਲ ਹੁੰਦਾ ਹੈਗਾ, ਇਨਸਾਨੀਅਤ ਦਾ ਘਾਣ ਕਿਵੇਂ ਦੇਖਦੇ ਹੋ?
ਅਸੀਂ ਅੱਜ ਬਹੁਤ ਹੀ ਜ਼ਿਆਦਾ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਜੋ ਵੀ ਹਾਲਾਤ ਬਣੇ ਆ ਜੰਮੂ ਕਸ਼ਮੀਰ ਦੇ ਵਿੱਚ, ਬਹੁਤ ਹੀ ਜ਼ਿਆਦਾ ਨਿੰਦਨਯੋਗ ਹੈ।
ਉਸ ਦਾ ਵਿਰੋਧ ਕਰਨ ਲਈ ਅਸੀਂ ਸਾਰੇ ਸਨਾਤਨੀ ਭਾਈ ਇਕੱਠੇ ਹੋਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਚੁਣ ਚੁਣ ਕੇ ਉਹਨਾਂ ਦੇ ਟੈਂਟਾਂ ਖਿਲਾ ਖਿਲਾ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ।
ਦੇਖੋ, ਅਸੀਂ ਹਿੰਦੂ ਲੋਕ, ਸਾਰੇ ਲੋਕ ਹਿੰਦੁਸਤਾਨ ਦੇ ਵਿੱਚ ਹਰ ਇੱਕ ਨੂੰ ਗਲੇ ਲਗਾਉਂਦੇ ਹਾਂ, ਆਪਣੀ ਧਰਤੀ ਤੇ ਹਰ ਇੱਕ ਨੂੰ ਪ੍ਰੇਮ ਪਿਆਰ ਦਿੰਦੇ ਹਾਂ, ਕੋਈ ਵੀ ਆਉਂਦਾ ਹਰ ਇੱਕ ਦਾ ਮਾਣ ਸਨਮਾਨ ਕਰਨੇ ਆ, ਪਰ ਸਾਡੇ ਇੱਧਰੋਂ ਮਹਿਮਾਨ ਲੋਕ ਗਏ ਹੋਏ ਜਿਨ੍ਹਾਂ ਦੇ ਨਾਲ ਇੱਦਾਂ ਦਾ ਫਿਰਦੇ ਨੇ ਵਿਤਕਰਾ ਕੀਤਾ, ਇੱਦਾਂ ਦੀ ਉਹਨਾਂ ਨੂੰ ਮੌਤ ਦਿੱਤੀ, ਉਹ ਵੀ ਧਰਮ ਪੁੱਛ ਪੁੱਛ ਕੇ, ਜਾਤ ਨਹੀਂ ਅਟੈਕ
ਪੁੱਛਿਆ ਗਿਆ ਕਿ ਤੁਹਾਡੀ ਕੀ ਕੌਮ ਹੈ, ਕੀ ਨਾਮ ਹੈ, ਕੀ ਧਰਮ ਦੇ ਨਾਮ ਤੇ ਗੋਲੀਆਂ ਚਲਾਈਆਂ ਗਈਆਂ ਸਿਰਫ ਸਨਾਤਨੀਆਂ ਤੇ ਹੀ। ਇਹ ਸਨਾਤਨੀਆਂ ਤੇ ਹੀ ਕਿਉਂ ਹਰ ਵਾਰ
ਪੁੱਛੀ, ਪਾਤ ਨਹੀਂ ਪੁੱਛੀ ਤੁਸੀਂ, ਕੋਈ ਸਟੇਟ ਨਹੀਂ ਪੁੱਛੀ ਔਰ ਸਿਰਫ ਹਿੰਦੂ ਧਰਮ ਪੁੱਛਿਆ ਵੀ ਤੁਸੀਂ ਮੁਸਲਿਮ ਇੱਕ ਪਾਸੇ ਹੋ ਜਾਓ ਤਾਂ ਹਿੰਦੂ ਇੱਕ ਪਾਸੇ ਹੋ ਜਾਓ, ਜਿਹੜੀ ਬਹੁਤ ਹੀ ਮਾੜੀ ਗੱਲ ਹੈ।
ਕੀਤਾ ਜਾਂਦਾ ਹੈ। ਇਸ ਲਈ ਸਾਰੇ ਹੀ ਸਨਾਤਨੀ ਭਾਈਚਾਰਾ ਇੱਥੇ ਇਕੱਠਾ ਹੋਇਆ ਹੈ ਤੇ ਇਸ ਦਾ ਵਿਰੋਧ ਕਰਦੇ ਅੱਤਵਾਦ ਦਾ।
ਅਸੀਂ ਸਖਤ ਸ਼ਬਦਾਂ ਦੇ ਵਿੱਚ ਇਸ ਚੀਜ਼ ਦੀ ਨਿੰਦਾ ਕਰਦੇ ਹਾਂ।
ਤੇ ਹੁਣ ਮੈਂ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਸਾਡੇ ਕੋਲ ਬੁਲਾਰੇ ਪਹੁੰਚੇ ਆਏ ਆ, ਪਹਿਲਾਂ ਤਾਂ ਸਾਰੇ ਹੀ ਸਿਆਸੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ, ਸਾਡੇ ਗੜ੍ਹਸ਼ੰਕਰ ਦੇ ਵਿੱਚ ਜਾਂ ਆਲੇ ਦੁਆਲੇ ਪੰਜਾਬ ਦੇ ਵਿੱਚ ਜਿਹੜੇ ਵੀ ਆਲੇ ਦੁਆਲੇ ਤੋਂ ਆਏ ਹੋਏ ਆ, ਜਿਨ੍ਹਾਂ ਦੀ ਕੋਈ ਆਈਡੀ ਪ੍ਰੂਫ ਨਹੀਂ ਹੈ ਔਰ ਜਿਹੜੀ ਇਹ ਸਾਡੇ ਜਿਹੜੀ ਸੇਫਟੀ ਲਈ ਲਈ ਖਤਰਨਾਕ ਹੈ, ਸਾਰਿਆਂ ਦੀ ਆਈਡੀ ਪ੍ਰੂਫ ਜਿਹੜੀ ਚੈੱਕ ਹੋਵੇ ਔਰ ਇਹਨਾਂ ਨੂੰ ਜਿਹੜੇ ਜਿਨ੍ਹਾਂ ਦੀ ਕੋਈ ਪਹਿਚਾਣ ਨਹੀਂ, ਉਹਨਾਂ ਨੂੰ ਰੁਖਸਤ ਕੀਤਾ ਜਾਵੇ।
ਤੇ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸਾਰੇ ਹੀ ਸਿਆਸੀ ਲੀਡਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਿ ਇੱਥੇ ਕਿਸੇ ਵੀ ਮਤਲਬ ਆਪਾਂ ਧਰਮ ਦੇ ਦੂਸਰੇ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਬੋਲਣਾ, ਸਿਰਫ ਇੱਕ ਅੱਤਵਾਦ ਦੇ ਖਿਲਾਫ ਹੀ ਆਪਾਂ ਇੱਥੇ ਆਪਣੀ ਸਪੀਚ ਦੇਣੀ ਹੈ।
ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਪਹਿਲਾਂ ਵੀ ਦਿੱਤਾ, ਹੁਣ ਵੀ ਕਹਿੰਦੇ ਆ ਕਿ ਜਨਤਾ ਦੇ ਵਿੱਚ ਰੋਸ ਜਾਗਣ ਤੋਂ ਪਹਿਲਾਂ ਪਹਿਲਾਂ ਹੀ ਇਹ ਸਭ ਜਿਹੜਾ ਆਈਡੀ, ਜਿਨ੍ਹਾਂ ਕੋਲ ਆਈਡੀ ਪ੍ਰੂਫ ਨਹੀਂ ਹੈ, ਰੇਹੜੀਆਂ ਤੇ ਆਏ ਆ ਜਾਂ ਜੋ ਵੀ ਹੈ, ਅਸੀਂ ਕਿਸੇ ਦਾ ਦੁਰਵਿਵਹਾਰ ਨਹੀਂ ਕਰਦੇ।
ਤੇ ਮੇਰੀ ਪ੍ਰੈਸ ਰਿਪੋਰਟਰ ਨੂੰ ਬੇਨਤੀ ਹੈ ਕਿ ਪਲੀਜ਼ ਵਾਈਟ ਬਾਅਦ 'ਚ ਲੈ ਲਓ, ਪਲੀਜ਼ ਪਹਿਲਾਂ ਆਪਣਾ ਕੰਮ ਕਰ ਲਈਏ ਅਸੀਂ। ਪਲੀਜ਼ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆ ਪ੍ਰੈਸ ਰਿਪੋਰਟਰ ਇੱਥੇ ਪਹੁੰਚਣ ਦੇ ਵੀ। ਤੇ ਹੁਣ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਹਾਂ ਸਾਡੇ ਸ਼ਿਵ ਸੈਨਾ ਦੇ ਪ੍ਰਧਾਨ ਜੀ ਜਸਵਿੰਦਰ ਜੀ
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉੱਥੋਂ ਚਲੇ ਜਾਓ।
ਸੋ ਦੇਖ ਸਕਦੇ ਹੋ ਜੀ ਕਿ ਹੁਣ ਸਟੇਜ ਤੇ ਜਿਹੜੇ ਬੁਲਾਰੇ ਜਿਹੜੇ ਬੋਲਣ।
ਪਹੁੰਚੇ, ਆਪਣੇ ਦੋ ਮਿੰਟ ਲਗਾਉਣ ਜੀ। ਤੇ ਉਹਨਾਂ ਤੋਂ ਬਾਅਦ ਦਿਲਬਰ ਜੀ ਨੂੰ ਬੇਨਤੀ ਕਰ ਵੀ ਆਪਣੇ ਸ੍ਰੀ ਗੁਰੂ ਦਾ ਰਵੀ ਸੈਨਾ ਰਵਿਦਾਸ ਸੈਨਾ ਦੇ ਪੰਜਾਬ ਦੇ ਪ੍ਰਧਾਨ ਪਹੁੰਚੇ ਨੇ, ਉਹਨਾਂ ਨੂੰ ਬੇਨਤੀ ਕਰੋ ਵੀ ਇਹਨਾਂ ਤੋਂ ਬਾਅਦ ਤਿਆਰ ਰਹਿਣ। ਜਸਵਿੰਦਰ ਕੁਮਾਰ ਜੀ, ਸ਼ਿਵ ਸੈਨਾ ਦੇ ਪ੍ਰਧਾਨ, ਜ਼ਿਲ੍ਹਾ ਨਵਾਂ ਸ਼ਹਿਰ।
ਜੈਕਾਰਾ ਵੀਰ ਬਜਰੰਗੇ। ਇਸਲਾਮਿਕ ਅੱਤਵਾਦੀ ਮੁਰਦਾਬਾਦ, ਇਸਲਾਮਿਕ ਅੱਤਵਾਦੀ ਮੁਰਦਾਬਾਦ, ਕਟੂਏ ਅੱਤਵਾਦੀ ਮੁਰਦਾਬਾਦ, ਕਟੂਏ ਅੱਤਵਾਦੀ ਮੁਰਦਾਬਾਦ, ਇਸਲਾਮਿਕ ਅੱਤਵਾਦੀ ਮੁਰਦਾਬਾਦ। ਸਾਥੀਓ, ਬੜੀ ਵੱਡੀ ਇਹ ਘਿਨਾਉਣੀ ਹਰਕਤ ਸੀਗੀ ਜਿਹੜੀ ਕਸ਼ਮੀਰ ਦੇ ਵਿੱਚ ਵਾਪਰੀ ਆ। ਉਹਨਾਂ ਲੋਕਾਂ ਨੂੰ ਵੀ ਉਹ ਯਾਦ ਹੋਏਗਾ ਜਿਹੜੀ ਕਸ਼ਮੀਰ ਫਾਈਲ ਦੇਖੀ ਸੀਗੀ। ਕੁਝ ਲੋਕ ਇਹ ਕਹਿ ਰਹੇ ਸੀਗੇ ਕਿ ਕਸ਼ਮੀਰ ਫਾਈਲ ਬਿਲਕੁਲ ਗਲਤ ਬਣਾਈ ਗਈ ਹੈ। ਉਹਨਾਂ ਲੋਕਾਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ, ਦੇਖ ਲੈਣਾ ਚਾਹੀਦਾ ਕਿ ਤੁਹਾਡੇ ਅੱਖੀਂ ਇਹ ਦੁਬਾਰਾ ਕਸ਼ਮੀਰ ਫਾਈਲ ਹੋ ਗਈ ਆ। ਉਹਨਾਂ ਨੇ ਦੇਖ ਦੇਖ ਕੇ, ਧਰਮ ਪੁੱਛ ਪੁੱਛ ਕੇ, ਕੱਪੜੇ ਲਾਹ ਕੇ, ਪੈਂਟਾਂ ਲਾਹ ਕੇ ਦੇਖਿਆ ਇਹ ਕਿਹੜੇ ਧਰਮ ਦੇ ਆ, ਫਿਰ ਉਹਨਾਂ ਨੂੰ ਗੋਲੀਆਂ ਮਾਰੀਆਂ। ਗੋਲੀਆਂ ਵੀ ਉਹਨਾਂ ਨੂੰ ਮਾਰੀਆਂ ਜਿਹੜੇ ਸਨਾਤਨੀ ਸੀਗੇ, ਚਾਹੇ ਉਹ ਹਿੰਦੁਸਤਾਨ 'ਚ ਹੈ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਕਸ਼ਮੀਰ ਦੇ ਵਿੱਚ ਹੈ, ਕਿਤੇ ਵੀ ਹੋਵੇ ਤੇ ਘਾਣ ਹਿੰਦੂਆਂ ਦਾ ਹੀ ਹੁੰਦਾ। ਸੋ ਮੈਂ ਇੱਕੋ ਹੀ ਬੇਨਤੀ ਕਰਦਾ ਸਮੂਹ ਆਪਣੇ ਸਨਾਤਨਾਂ ਨੂੰ ਕਿ ਸਾਰੇ ਇਕੱਠੇ ਹੋਵੋ, ਇਹਦੇ ਵਿੱਚ ਹੀ ਇਹੀ ਹੱਲ ਹੈ। ਜੈ ਸ਼੍ਰੀ ਰਾਮ।
ਤੇ ਹੁਣ ਮੇਰੀ ਬੇਨਤੀ ਹੈ ਦਿਲਵਰ ਜੀ, ਸ੍ਰੀ ਗੁਰੂ ਰਵਿਦਾਸ ਸੈਨਾ ਪੰਜਾਬ ਦੇ ਪ੍ਰਧਾਨ, ਉਹਨਾਂ ਨੂੰ ਬੇਨਤੀ ਕਿ ਉਹ ਵੀ ਆਪਣੇ ਦੋ ਮਿੰਟ ਵਿਚਾਰ ਰੱਖਣ। ਦਿਲਵਰ ਜੀ ਬਲਾਚੌਰ ਤੋਂ ਪਹੁੰਚੇ ਨੇ, ਇਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਹੈਲੋ।
ਜੋ ਬੋਲਈ ਸੋ ਨਿਹਾਲ, ਜੋ ਬੋਲਈ ਸੋ ਨਿਰਭੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ ਵੰਦੇ।
ਤਹਿ ਦਿਲੋਂ ਧੰਨਵਾਦ ਆ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ, ਮੇਰੀਆਂ ਭੈਣਾਂ, ਮੇਰੇ ਭਰਾ, ਸਾਡੇ ਬਜ਼ੁਰਗ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਇਸ ਸ਼ਹਿਰ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਸਮਾਂ ਕੱਢਿਆ, ਉਹ ਇੱਥੇ ਪਹੁੰਚੇ। ਅੱਜ ਅਸੀਂ ਸਾਰਿਆਂ ਨੂੰ ਪਤਾ ਕਿ ਜੋ ਪਹਿਲਗਾਮ ਦੇ ਵਿੱਚ ਉਹਨਾਂ ਖੂਨੀ ਦਰਿੰਦਿਆਂ ਦੇ ਵੱਲੋਂ ਇੱਕ ਅੱਤਵਾਦੀ ਕਾਰਾ ਕੀਤਾ ਗਿਆ, ਜਿਸ ਕਾਰੇ ਦੇ ਨਾਲ ਪੂਰੇ ਦਾ ਪੂਰਾ ਭਾਰਤ ਦਹਿਲ ਗਿਆ। ਇੱਕ ਹੱਦ ਹੁੰਦੀ ਆ ਜ਼ੁਲਮ ਦੀ, ਪਰ ਉਸ ਹੱਦ ਨੂੰ ਵੀ ਪਾਰ ਕਰ ਦਿੱਤਾ ਗਿਆ। ਮੈਂ ਨਾਲ ਦੀ ਨਾਲ ਇੱਥੇ ਇਹ ਕਹਾਂਗਾ ਕਿ ਜੇਕਰ ਆਪਾਂ ਅੱਠ ਸੌ ਸਾਲ ਗੁਲਾਮ ਰਹੇ ਹਾਂ ਤਾਂ ਇਸੇ ਮਾਨਸਿਕਤਾ ਦੇ ਕਰਕੇ ਕਿ ਸਾਡੇ ਵਰਗੇ ਅਠਾਈ ਉਨੱਤੀ ਜਣੇ ਮਾਰ ਦਿੱਤੇ, ਪਰ ਅੱਜ ਵੀ ਸ਼ਹਿਰ ਸੁੱਤਾ ਹੋਇਆ। ਅੱਜ ਗੜ੍ਹਸ਼ੰਕਰ ਕਿਉਂ ਨਹੀਂ ਉੱਠਿਆ? ਕਿਉਂਕਿ ਅੰਦਰ ਜਿਹੜਾ ਧਰਮ ਹੈ ਨਾ, ਕਿਤੇ ਨਾ ਕਿਤੇ ਵੱਖ ਲੈ ਕੇ ਸੁੱਤਾ ਪਿਆ। ਬਾਣੀ ਦੇ ਅੰਦਰ ਆਉਂਦਾ, ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਕਿੱਦਾਂ ਜਾਗਾਂਗੇ? ਉਹ ਯਾਦ ਕਰੋ ਗੁਰੂ ਗੋਬਿੰਦ ਸਿੰਘ ਦੇ ਚਾਰ ਸ਼ਹੀਦ ਬੱਚੇ ਗੋਡੇ ਛਿੱਲ ਦਿੱਤੇ ਗਏ। ਕਿਉਂ ਕੀਤਾ? ਇੱਕੋ ਹੀ ਗੱਲ ਸੀ, ਇਸਲਾਮ ਕਬੂਲ ਕਰ ਲਓ, ਪਰ ਨਹੀਂ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਚੱਲਦਾ ਰਿਹਾ। ਕਿਉਂ ਪੈਂਟਾਂ ਲਹਾਈਆਂ ਗਈਆਂ, ਕੱਪੜੇ ਕਿਉਂ ਲਹਾਏ ਗਏ? ਇੱਕ ਬੰਦਾ ਬਚਿਆ ਜਿਹਨੇ ਕਲਮਾ ਪੜਿਆ, ਉਹ ਬਚ ਗਿਆ। ਸਾਡੇ ਗੁਰੂਆਂ ਨੇ ਸਾਨੂੰ ਕੀ ਸਿਖਾਇਆ? ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋ ਨਹੀਂ ਤੇ ਠਾਓ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਂ ਬੇਗਮਪੁਰੇ ਦੀ ਗੱਲ ਕਰਦਾ, ਜਿੱਥੇ ਸਾਰਿਆਂ ਦੇ ਇੱਕੋ ਜਿਹਾ ਰਾਜ ਦੀ ਗੱਲ ਆ, ਪਰ ਉਹਦੇ ਸਾਰੇ ਦੇ ਸਾਰੇ ਜ਼ਿੰਮੇਵਾਰ ਅਸੀਂ ਸ਼ਹਿਰੀ ਹਾਂ। ਉਹ ਕਿੱਦਾਂ ਸ਼ਹਿਰੀ ਹਾਂ? ਆ ਭਰਾ ਖੜਿਆ ਨਾਲ, ਕੋਈ ਸ਼ਿਵ ਸੈਨਾ ਤੋਂ, ਕੋਈ ਬਜਰੰਗ ਦਲ ਤੋਂ, ਕੋਈ ਕਿਸੇ ਤੋਂ, ਕੋਈ ਕਿਸੇ ਤੋਂ। ਇਸ ਪ੍ਰਸ਼ਾਸਨ ਨੂੰ, ਗੜ੍ਹਸ਼ੰਕਰ ਦੇ ਨੂੰ ਪਿਛਲੇ ਚਾਰ ਪੰਜ ਸਾਲ ਤੋਂ ਮੰਗ ਪੱਤਰ ਦੇ ਰਹੇ ਹਾਂ ਜੀ। ਉਹ ਸ਼ਨਾਖਤੀ ਕਾਰਡ ਬਣਾ ਰਹੇ ਆ ਬਾਹਰੋਂ ਆ ਕੇ ਬੰਗਲਾਦੇਸ਼ੀ ਰੋਹਿੰਗੀਆਂ ਨੇ, ਇਹਨਾਂ ਨੂੰ ਰੋਕੋ। ਕੋਈ ਮਤਲਬ ਨਹੀਂ। ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਪੁਲਿਸ ਹੀ ਹੈ ਨਹੀਂ। ਪਰ ਮੈਂ ਇੱਕ ਗੱਲ ਦੱਸਾਂਗਾ, ਜੇ ਪਹਿਲਗਾਮ ਦੇ ਵਿੱਚ ਉਹ ਮਰਿਆ, ਕੱਲ੍ਹ ਨੂੰ ਵਾਰੀ ਸਾਡੀ ਆ। ਜੇ ਵਾਰੀ ਸਾਡੀ ਆਈ ਤਾਂ ਪੁਲਿਸ ਪ੍ਰਸ਼ਾਸਨ ਦੇ ਬੱਚੇ ਵੀ ਇਹਨਾਂ ਸਕੂਲਾਂ, ਇਹਨਾਂ ਸ਼ਹਿਰਾਂ 'ਚ ਪੜ੍ਹਦੇ ਆ। ਤਿਆਰੀ ਰੱਖਿਓ ਆਪਣੀ, ਕਿਉਂਕਿ ਜਿਹੜੇ ਸ਼ਹਿਰਾਂ ਦੇ ਵਿੱਚ ਆਪਾਂ ਆਪਣੇ ਉਹ ਸੱਪ ਪਾਲ ਲਏ ਆ, ਉਹ ਕਦੇ ਦੁੱਧ ਨਹੀਂ ਦਿੰਦੇ, ਉਹ ਡੰਗ ਮਾਰਦੇ ਆ, ਉਹ ਡੰਗ ਮਾਰਦੇ ਆ। ਜਦੋਂ ਵੀ ਉਹਨਾਂ ਦਾ ਟਾਈਮ ਲੱਗਿਆ ਉਹਨਾਂ ਨੇ ਡੰਗ ਮਾਰਨਾ। ਇਤਿਹਾਸ ਗਵਾਹ ਆ, ਜਿੱਦਣ ਅਸੀਂ ਮੰਗ ਪੱਤਰ ਦਿੱਤਾ ਸੀ ਕਿ ਜਿਹੜੇ ਬਾਹਰੋਂ ਰੋਹਿੰਗੀਆ ਤੇ ਬੰਗਲਾਦੇਸ਼ੀ ਆਉਂਦੇ ਆ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਸੇ ਹੀ ਚੌਕ ਤੋਂ ਲੈ ਕੇ ਐਸਡੀਐਮ ਦਫ਼ਤਰ ਤੱਕ ਗਏ ਸੀ। ਇੱਕ ਵੀ ਉੱਚੇ ਪਜਾਮੇ ਤੇ ਟੋਪੀ ਵਾਲਾ ਨਹੀਂ ਦਿਖਿਆ ਸੀ, ਇੱਕ ਵੀ ਤਿੰਨ ਦਿਨ ਤੱਕ ਰੇਹੜੀਆਂ ਨਹੀਂ ਲੱਗੀਆਂ। ਜੇ ਉਹ ਸੱਚੇ ਸੀ, ਜੇ ਉਹ ਪੱਕੇ ਸੀ ਤਾਂ ਕਿਉਂ ਭੱਜੇ?
ਲੱਖ ਲਾਹਨਤ ਹੈ ਇਹੋ ਜਿਹੀ ਰਾਜਨੀਤੀ ਦਾ ਜਿਨ੍ਹਾਂ ਦੇ ਆਧਾਰ ਕਾਰਡ ਲੋਕ ਬਣਾਉਂਦੇ ਆ। ਮੇਰੀ ਗੱਲ ਯਾਦ ਰੱਖਿਓ, ਜੇ ਸਿੱਖ ਸਮਾਜ ਰਹੇਗਾ, ਰਵਿਦਾਸੀਆ ਸਮਾਜ ਰਹੇਗਾ, ਬਾਲਮੀਕੀ ਸਮਾਜ ਰਹੇਗਾ, ਸਨਾਤਨੀ ਸਮਾਜ ਰਹੇਗਾ, ਪ੍ਰਧਾਨ ਤੁਸੀਂ ਫਿਰ ਹੋ। ਇਹਨਾਂ ਨੂੰ ਇੱਕ ਹੀ ਪਤਾ, ਜਿਹਾਦ। ਜਿਹਾਦ ਦਾ ਮਤਲਬ ਖੋਹ ਲੈਣਾ, ਸਿੱਧੇ ਤਰੀਕੇ ਨਾਲ ਪੁੱਠੇ ਤਰੀਕੇ ਨਾਲ ਮਾਰ ਦੇਣਾ ਜਿਹੜਾ ਮੋਹਰੇ ਆ ਗਿਆ। ਤੁਸੀਂ ਸਾਰੇ ਕਾਫਰ ਹੋ ਇਹਨਾਂ ਦੇ ਲਈ। ਤੁਸੀਂ ਕੋਈ ਰਵਿਦਾਸੀਆ, ਕੋਈ ਬਾਲਮੀਕੀਆ, ਕੋਈ ਬੋਧੀ, ਕੋਈ ਜੈਨੀ ਨਹੀਂ। ਸੋ ਆਪ ਨੂੰ ਇੱਕ ਹੀ ਬੇਨਤੀ ਆ, ਜਿਹੜੇ ਕਸ਼ਮੀਰ ਤੋਂ ਇੱਕ ਰਾਤ ਦੇ ਵਿੱਚ ਲਗਭਗ ਲੱਖ ਬੰਦਾ ਕੱਢਿਆ, ਉਹਨਾਂ ਨੇ ਕੇਸਰ ਦੇ ਬਾਗ ਸੀਗੇ, ਉਹਨਾਂ ਦੇ ਸੇਬਾਂ ਦੇ ਬਾਗ ਸੀਗੇ। ਇੱਕ ਰਾਤ ਦੇ ਵਿੱਚ ਕਹਿੰਦੇ ਤਾਂ ਨਿਕਲ ਜਾਓ, ਜੇ ਤਾਂ ਨਿਕਲਣ ਦੀ ਤਿਆਰੀ ਆ, ਕੋਈ ਲੱਗਦਾ ਕੈਨੇਡਾ ਦਾ ਵੀਜ਼ਾ ਲੱਗਿਆ ਆ, ਪਰ ਮਿੱਤਰੋ ਦਿੱਲੀੋਂ ਜਹਾਜ਼ ਚੜ੍ਹਦਾ। ਗੱਲ ਯਾਦ ਰੱਖੋ, ਦਿੱਲੀ ਪਹੁੰਚਣ ਨਹੀਂ ਦੇਣਾ ਨਹੀਂ। ਇਸ ਕਰਕੇ ਮੈਂ ਇੱਕ ਹੀ ਗੱਲ ਕਹੂੰਗਾ ਲਾਸਟ। ਮੈਂ ਇੱਕ ਆਪਣੇ ਭਰਾ ਨੂੰ ਕਿਹਾ, ਮੈਂ ਕਿਹਾ ਵੀਰੇ ਏਦਾਂ ਕਰ, ਤੇਰੀ ਪੁੱਛ ਗਿੱਛ ਆ ਪ੍ਰਸ਼ਾਸਨ ਦੇ ਵਿੱਚ, ਏਦਾਂ ਕਰ ਲਾਇਸੈਂਸੀ ਹਥਿਆਰ ਬਣਾ ਲਾ। ਕਹਿੰਦਾ ਭਾਈ ਕੱਲ੍ਹ ਦੱਸੂਗਾ। ਦੂਜੇ ਦਿਨ ਆ ਕੇ ਕਹਿੰਦਾ ਉਹ ਯਾਰ ਮੇਰੀ ਜਨਾਨੀ ਮੁੱਕਰ ਗਈ, ਮਾਫ ਕਰਨਾ ਮੇਰੀਆਂ ਭੈਣਾਂ ਖੜੀਆਂ, ਮੇਰੀ ਘਰ ਵਾਲੀ ਮੁੱਕਰ ਗਈ। ਉਹ ਮੈਂ ਕਿਹਾ ਮੇਰੀ ਇੱਕ ਗੱਲ ਯਾਦ ਰੱਖੀ, ਜਿੱਦਣ ਇਹ ਚੜ੍ਹ ਕੇ ਆਏ ਕਾਫਰ, ਜਿੱਦਣ ਇਹ ਚੜ੍ਹ ਕੇ ਆਏ, ਪੈਸਾ ਵੀ ਲੈ ਜਾਣਾ, ਸੋਨਾ ਵੀ ਲੈ ਜਾਣਾ, ਦੋ ਲੱਖ ਵਾਲਾ ਫੋਨ ਵੀ ਲੈ ਜਾਣਾ, ਧੀ ਵੀ ਲੈ ਜਾਣੀ ਤੇ ਘਰ ਵਾਲੀ ਵੀ ਲੈ ਜਾਣੀ। ਇਸ ਕਰਕੇ ਆਪ ਸਭ ਨੂੰ ਇੱਕੋ ਹੀ ਬੇਨਤੀ ਆ, ਜਿਹੜੇ ਲੋਕ ਕਿਰਾਏ ਦੇ ਉੱਤੇ ਦੁਕਾਨਾਂ ਮਕਾਨ ਦਿੰਦੇ ਆ, ਪੈਸਾ ਨਾਲ ਨਹੀਂ ਜਾਣਾ, ਨਾ ਸਿਕੰਦਰ ਦੇ ਗਿਆ, ਨਾ ਕਾਰੂ ਦੇ ਗਿਆ, ਨਾ ਹੀ ਤੁਹਾਡੇ ਜਾਣਾ। ਸੋ ਇਸ ਕਰਕੇ ਇਸ ਭਾਰਤ ਦੇਸ਼ ਕਰਕੇ ਜੇਕਰ ਗੁਰੂ ਤੇਗ ਬਹਾਦਰ ਨੇ ਸ਼ਹੀਦੀ ਦਿੱਤੀ, ਜੇਕਰ ਇਸ ਭਾਰਤ ਦੇਸ਼ ਕਰਕੇ ਗੁਰੂ ਰਵਿਦਾਸ ਮਹਾਰਾਜ ਨੇ ਆਪਣਾ ਧਰਮ ਪਰਿਵਰਤਨ ਨਹੀਂ ਕੀਤਾ, ਸਿਕੰਦਰ ਲੋਧੀ ਨੇ ਜੇਲ੍ਹਾਂ ਦੇ ਅੰਦਰ ਡੱਕਿਆ ਗਿਆ, ਤਾਂ ਧਰਮ ਪਰਿਵਰਤਨ ਕਰਨ ਦੀ ਲੋੜ ਨਹੀਂ। ਇਹਨਾਂ ਦਾ ਬਹਿਸ਼ਕਾਰ ਕਰੋ, ਇਹਨਾਂ ਦਾ ਦੁਕਾਨਾਂ ਦਾ ਬਹਿਸ਼ਕਾਰ ਕਰੋ। ਗੰਨੇ ਦਾ ਰਸ ਪੀਂਦੇ ਆ ਨਾ, ਪਹਿਲਾਂ ਸਕੈਨਰ ਦੇਖ ਲਿਆ ਕਰੋ ਕਿ ਕੌਣ ਆ। ਮੁਸਲਮਾਨ ਸਾਡੇ ਭਰਾ ਆ ਜਿਹੜੇ ਇੱਥੋਂ ਵਾਲੇ, ਪਰ ਜਿਹੜਾ ਲੱਖਾਂ ਲੋਕ ਬੰਗਲਾਦੇਸ਼ ਤੋਂ ਆ ਰਿਹਾ, ਰੋਹਿੰਗੀਆਂ ਆ ਰਿਹਾ, ਕਿਉਂ ਆ ਰਿਹਾ, ਇਹ ਤੁਹਾਨੂੰ ਸੋਚ ਵਿਚਾਰ ਕਰਨਾ ਪੈਣਾ। ਜੋ ਬੋਲੇ ਸੋ ਨਿਹਾਲ, ਜਕਾਰਾ ਨਹੀਂ ਲੱਗਿਆ ਸਾਹਿਬ ਜੀ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਰਭੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਬੰਦੇ ਬੰਦੇ। ਲਾਸਟ ਗੱਲ, ਜਿਹੜੇ ਮਰੇ ਆ ਨਾ, ਉਹ ਮਰੇ ਨਹੀਂ, ਉਹ ਸ਼ਹੀਦ ਆ। ਉਹਨਾਂ ਦੀ ਸ਼ਹੀਦੀ ਦੇ ਉੱਤੇ ਭਾਰਤ ਸਰਕਾਰ ਨੂੰ ਉਹ ਸਰਜੀਕਲ ਸਟ੍ਰਾਈਕ ਤੇ ਉਹ ਏਅਰਫੋਰਸ ਜਿਹੜੀ ਹੋਈ ਆ ਸਟ੍ਰਾਈਕ, ਉਹ ਭੁਲਾ ਕੇ ਇੱਕ ਐਡਾ ਨਾ ਮੀਲ ਪੱਥਰ ਕਰਨਾ ਚਾਹੀਦਾ ਤਾਂ ਕਿ ਪਤਾ ਲੱਗੇ ਕੁਛ ਹੋਇਆ। ਜੇ ਨਹੀਂ ਤਾਂ ਇਸ ਸਰਕਾਰ ਦਾ ਵੀ ਬਾਈਕਾਟ ਕਰਾਂਗੇ। ਧੰਨਵਾਦ।
ਦਿਲਬਰ ਜੀ ਨੇ ਬਹੁਤ ਹੀ ਵਧੀਆ ਢੰਗ ਨਾਲ ਆਪਾਂ ਨੂੰ ਸਮਝਾਇਆ ਆ ਕਿ ਸਾਨੂੰ ਇਹਨਾਂ ਦਾ ਬਹਿਸ਼ਕਾਰ ਕਰ ਦੇਣਾ ਚਾਹੀਦਾ ਆ, ਕਿਉਂਕਿ ਉੱਥੇ ਵੀ ਨਾਮ ਪੁੱਛ-ਪੁੱਛ ਕੇ, ਧਰਮ ਪੁੱਛ-ਪੁੱਛ ਕੇ ਗੋਲੀਆਂ ਮਾਰੀਆਂ ਆ। ਤੇ ਆਪਾਂ ਸਿਰਫ ਉਹਨਾਂ ਦੀ ਖਾਤਰ ਇੱਕ ਉਹਨਾਂ ਦਾ ਬਾਈਕਾਟ ਨਹੀਂ ਕਰ ਸਕਦੇ। ਅਸੀਂ ਵੀ ਪੁੱਛਣ ਬਿਲ ਦੁਕਾਨ ਤੇ ਜਾਂਦੇ, ਪੁੱਛੀਏ ਤੇਰਾ ਨਾਮ ਕੀ ਆ। ਜੇਕਰ ਨਾਮ ਕਿਸੇ ਦਾ ਮਸਲ ਜਾਹਿਦ ਜਾਂ ਜੋ ਜੋ ਵੀ ਇਹਦੇ ਮੁਸਲਮਾਨ ਨਾਮ ਆ, ਉਹਨਾਂ ਦਾ ਬਹਿਸ਼ਕਾਰ ਕਰੀਏ, ਉੱਥੋਂ ਮੁੜ ਕੇ ਆ ਜਾਈਏ ਉਸ ਦੁਕਾਨ ਤੋਂ। ਆਪਣੇ ਹੀ ਭਾਈਚਾਰੇ ਨੂੰ ਆਪਾਂ ਸੰਗਠਿਤ ਕਰੀਏ, ਉਹਨਾਂ ਨੂੰ ਮਜ਼ਬੂਤ ਕਰੀਏ। ਅਸੀਂ ਉਹਨਾਂ ਦੀ ਇੱਥੇ ਦੁਕਾਨਾਂ ਕਾਮਯਾਬ ਕਰ ਰਹੇ ਹਾਂ। ਕੌਣ ਦੇ ਰਿਹਾ ਦੁਕਾਨਾਂ? ਸਿਰਫ ਸਾਡਾ ਹੀ ਭਾਈਚਾਰਾ ਦੇ ਰਿਹਾ, ਚਾਹੇ ਉਹ ਹਿੰਦੂ ਦੇ ਰਿਹਾ, ਚਾਹੇ ਉਹ ਸਿੱਖ ਦੇ ਰਿਹਾ ਆ। ਸਿਰਫ ਚਾਰ ਕੁ ਪੈਸਿਆਂ ਦੀ ਖਾਤਰ ਆਪਾਂ ਪੈਸੇ ਪਿੱਛੇ ਮਰ ਜਾਂਦੇ ਆ, ਉਹ ਕੌਮ ਦੀ ਖਾਤਰ ਮਰਦੇ ਆ। ਬਹੁਤ ਫਿੱਟ ਲਾਹਨਤ ਆ ਸਾਡੀ ਇਦਾਂ ਦੀ ਕੌਮ ਦੀ ਖਾਤਰ, ਜਿਹੜਾ ਅਸੀਂ ਚਾਰ ਪੈਸੇ ਦੀ ਖਾਤਰ ਮਰ ਜਾਂਦੇ ਆ। ਅੱਜ ਇੱਥੋਂ ਸਾਰੇ ਪ੍ਰਣ ਕਰਕੇ ਜਾਓ, ਸਹੁੰ ਖਾ ਕੇ ਜਾਓ ਆਪਣੇ ਬੱਚਿਆਂ ਦੀ, ਆਪਣੇ ਮਾਂ-ਬਾਪ ਦੀ, ਕਿ ਅੱਜ ਤੋਂ ਬਾਅਦ ਜੋ ਵੀ ਸਮਾਨ ਖਰੀਦੂਗੇ, ਸਬਜ਼ੀ ਖਰੀਦੂਗੇ, ਫਰੂਟ ਖਰੀਦੂਗੇ, ਕੱਪੜਾ ਖਰੀਦੂਗੇ, ਨਾਮ ਪੁੱਛ ਕੇ ਖਰੀਦੂਗੇ। ਜੇ ਪੁੱਛ ਕੇ ਖਰੀਦੂ, ਇੱਕ ਵਾਰ ਜ਼ੋਰਦਾਰ ਜੈਕਾਰਾ ਲਾਓ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਬੰਦੇ ਬੰਦੇ ਬੰਦੇ, ਭਾਰਤ ਮਾਤਾ ਕੀ। ਅੱਤਵਾਦ ਅੱਤਵਾਦ, ਪਾਕਿਸਤਾਨ। ਤੇ ਹੁਣ ਮੈਂ ਅਵਤਾਰ ਸਿੰਘ ਡਾਂਡੀਆ ਜੀ, ਕਿਸਾਨ ਮੋਰਚਾ ਦੇ ਪ੍ਰਧਾਨ ਜੀ ਪਹੁੰਚੇ ਸਾਡੇ ਵਿਚਕਾਰ, ਉਹਨਾਂ ਨੂੰ ਵੀ ਬੇਨਤੀ ਕਿ ਦੋ ਮਿੰਟ ਉਹ ਵੀ ਸਮੇਂ ਦੀ ਮਰਿਆਦਾ ਰੱਖਦੇ ਹੋਏ ਵੀ ਦੋ ਮਿੰਟ ਆਪਣੇ ਲਾਉਣ ਜੀ। ਤੇ ਸਾਡੇ ਵਿਚਕਾਰ ਲਵ ਕੁਮਾਰ ਗੋਲਡੀ ਜੀ ਪਹੁੰਚੇ, ਸਾਬਕਾ ਐਮਐਲਏ, ਉਹਨਾਂ ਦੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਅਵਤਾਰ ਸਿੰਘ ਡਾਂਡੀਆ ਜੀ।
ਸਭ ਤੋਂ ਪਹਿਲਾਂ ਉਹਨਾਂ ਸ਼ਹੀਦ ਹੋਏ ਸਾਰੇ ਸਾਥੀਆਂ ਨੂੰ ਮੈਂ ਸਲੂਟ ਕਰਦਾ, ਨਤਮਸਤਕ ਹੁੰਦਾ ਕਿ ਉਹਨਾਂ ਦੀ ਜਿਹੜੀ ਸ਼ਹੀਦੀ ਆ ਉਹ ਜ਼ਾਇਆ ਨਹੀਂ ਜਾਏਗੀ। ਹਿੰਦੁਸਤਾਨ ਦੇਸ਼ ਲੋਕਤੰਤਰ ਦਾ ਬਹੁਤ ਵੱਡਾ ਸਤੰਭ, ਪਰ
ਵੱਡੀ ਜਿਹੜੀ ਘਟਨਾ ਹੋਈ ਹੈਗੀ ਹੈ, ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਤੇ ਇਸ ਦੇ ਪਿੱਛੇ ਕੀ ਤਾਕਤਾਂ ਦਾ ਕੰਮ ਹੁੰਦਾ, ਕਿਉਂਕਿ
ਇਸ ਨੂੰ ਕੁਝ ਫਿਰਕੂ ਤਾਕਤਾਂ ਸਾਡੀ ਜਿਹੜੀ ਪ੍ਰਭੂ ਸੱਤਾ ਅਖੰਡਤਾ ਆ ਉਹਨੂੰ ਤਾਰਪੀਡੋ ਕਰਨੀਆਂ ਚਾਹੁੰਦੀਆਂ ਨੇ।
ਲੈਂਦੀ ਹੈਗੀ ਹੈ, ਕਿਵੇਂ ਦੇਖਦੇ?
ਭਾਜੀ, ਸਿੱਧੀ ਸਿੱਧੀ ਇਹ ਗੱਲ ਆ ਕਿ ਜੇਕਰ ਕਿਸੇ ਦੇ ਬਰਾਬਰ ਨਾ ਨਾ ਖੜਿਆ ਜਾਵੇ, ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦੋ, ਉਹਦਾ ਕੰਮ ਬੰਦ ਕਰ ਦੋ।
ਪਰ ਦੋਸਤੋ, ਜਿਸ ਤਰ੍ਹਾਂ ਅੱਜ ਇਕੱਠ ਹੋਇਆ ਸਾਡਾ, ਜੇ ਅਸੀਂ ਬਾਬਰ ਨੂੰ ਜਾਬਰ ਕਹਿਣ ਦਾ ਹੌਸਲਾ ਰੱਖਦੇ ਹਾਂ ਤਾਂ ਫਿਰ ਅਸੀਂ ਕਾਮਯਾਬ ਹਾਂ।
ਪਾਕਿਸਤਾਨ ਤੋਂ ਸਾਡੀ ਬਰਾਬਰੀ ਤਾਂ ਹੋਈ ਨਹੀਂ, ਪਰ ਉਹਨੇ ਆਤੰਕੀ ਸੰਗਠਨ ਬਣਾ ਕੇ ਸਾਡੇ ਉੱਤੇ ਹਮੇਸ਼ਾ ਅਟੈਕ, ਕਦੇ ਫੌਜੀਆਂ ਨੂੰ ਸ਼ਹੀਦ ਕੀਤਾ, ਕਦੇ ਇਹਨਾਂ ਬੇਕਸੂਰ ਲੋਕਾਂ ਨੂੰ।
ਜੇ ਆਪਾਂ ਧਰਨਾ ਦਿੱਤਾ ਤੇ ਇਹਨੂੰ ਅਮਲੀ ਜਾਮਾ ਨਾ ਪਹਿਨਾਇਆ, ਆਪਾਂ ਜਿਹੜੇ ਪ੍ਰਧਾਨ ਜੀ ਕਹਿ ਕੇ ਗਏ ਨੇ ਉਹਨਾਂ ਗੱਲਾਂ ਤੇ ਖਰੇ ਨਾ ਉਤਰੇ ਤਾਂ ਉਹ ਦਿਨ ਦੂਰ ਨਹੀਂ ਕਿ ਵਾਰੀ ਸਾਡੀ ਵੀ ਆਉਣੀ ਆ।
ਸੋ ਇਹ ਸਿਰਫ ਤੇ ਸਿਰਫ ਇਹੀ ਗੱਲ ਆ ਕਿ ਭਾਰਤ ਦਾ ਮਾਹੌਲ ਖਰਾਬ ਕਰਨਾ, ਆਪਣਿਆਂ ਨੂੰ ਭਾਰਤ ਨੂੰ ਕੰਗਾਲ ਕਰਨਾ।
ਮੇਰੀ ਗੱਲ ਯਾਦ ਰੱਖਿਓ, ਇਹ ਜਿਹੜੇ ਲੋਕ ਆ ਇਹ ਸ਼ਰਾਰਤੀ ਅਨਸਰ ਆ, ਦੇਸ਼ ਨੂੰ ਖਤਮ ਕਰਨਾ ਚਾਹੁੰਦੇ ਨੇ।
ਪਰ ਮੈਂ ਇੱਕ ਹੀ ਗੱਲ ਕਹੂੰਗਾ, ਇਹਦੇ ਵਿੱਚ ਜੋ ਮਾਹੌਲ ਅੱਜ ਕ੍ਰੀਏਟ ਹੋਣ ਡਿਆ, ਬਾਹਰੋਂ ਲਗਾਤਾਰ ਰੋਹਿੰਗੀਆ ਤੇ ਬੰਗਲਾਦੇਸ਼ੀ ਆ ਰਹੇ, ਉਹਦੇ ਵਿੱਚ ਸਾਡੇ ਭਾਰਤੀਆਂ ਦਾ, ਸਾਡੇ ਪੰਜਾਬੀਆਂ ਦਾ, ਸਾਡੇ ਦੇਸ਼ ਦੇ ਲੋਕਾਂ ਦਾ ਹੱਥ ਹੈ।
ਕੁਝ ਤਾਕਤਾਂ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਕੁਝ ਤਾਕਤਾਂ ਜਿਹੜੀਆਂ ਸਾਡੇ ਵਿੱਚ ਵੀ ਹੁੰਦੀਆਂ ਨੇ ਉਹ ਵੀ ਕਰਦੀਆਂ ਨੇ ਇਦਾਂ ਦੀਆਂ ਸ਼ਰਾਰਤਾਂ।
ਉਹਦੇ ਕਾਰਨ ਕੀ ਅਸੀਂ ਮਕਾਨ, ਦੁਕਾਨ ਸਭ ਕੁਝ ਉਹਨਾਂ ਨੂੰ ਦੇ ਰਹੇ, ਰੇਹੜੀ ਫੜੀ ਦਾ ਕੰਮ ਸਾਰਾ ਉਹ ਲੈ ਗਏ, ਤਾਂ ਫਿਰ ਆਪਾਂ ਕਰਾਂਗੇ ਤਾਂ ਕਰਾਂਗੇ ਕੀ?
ਦੇਸ਼ ਬਹੁਤ ਵੱਡੀ ਤਾਕਤ ਬਣ ਰਿਹਾ, ਉਹ ਤਾਕਤ ਕੁਝ ਚੰਦ ਮੁਲਕਾਂ ਤੋਂ ਤੇ ਕੁਝ ਚੰਦ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦੀ।
ਸੋ ਇਸ ਕਰਕੇ ਦੇਸ਼ ਨੂੰ, ਸਮਾਜ ਨੂੰ ਇਹ ਗੱਲ ਸਮਝਣੀ ਪੈਣੀ ਆ, ਜਿਸ ਗੱਲ ਦੇ ਕਰਕੇ ਸਾਡੇ ਸ਼ਹੀਦ ਹੋਏ ਆ ਲੋਕ, ਗੁਰੂਆਂ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ ਸਿਰਫ ਤੇ ਸਿਰਫ ਧਰਮ ਪਰਿਵਰਤਨ ਦੇ ਖਿਲਾਫ, ਸੋ ਉਹਦੇ ਖਿਲਾਫ ਡਟ ਕੇ ਖੜਨਾ ਪੈਣਾ।
ਆਓ ਸਾਰੇ ਰਲ ਕੇ ਪ੍ਰਣ ਕਰੀਏ ਕਿ ਜਿੱਥੇ ਵੀ ਜ਼ੁਲਮ ਜ਼ਾਲਮ ਹੁੰਦਾ, ਉੱਥੇ ਆਪਾਂ ਸਾਰੇ ਰਲ ਮਿਲ ਕੇ ਪਹਿਰਾ ਦਈਏ। ਧੰਨਵਾਦ।
ਜਿੱਥੇ ਵੀ ਅੱਤਵਾਦੀ ਕੋਈ ਮਿਲਦਾ, ਜਿੱਥੇ ਵੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਚੈੱਕ ਕਰੋ, ਅੱਧਾ ਗੜ੍ਹਸ਼ੰਕਰ ਖਾਲੀ ਹੋ ਜਾਏਗਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਬਹੁਤ ਹੀ ਵਧੀਆ ਡਾਂਡੀਆ ਜੀ ਨੇ ਦੱਸਿਆ ਕਿ ਸਾਨੂੰ ਹੁਣ ਇੱਕ ਹੋਣ ਦਾ ਸਮਾਂ ਹੈ।
ਪਰ ਪ੍ਰਸ਼ਾਸਨ ਇਸ ਗੱਲ 'ਚ ਨਾਕਾਮ ਆ।
ਤੁਸੀਂ ਦੇਖ ਸਕਦੇ ਜੀ, ਅਲੱਗ-ਅਲੱਗ ਜਥੇਬੰਦੀਆਂ ਤੋਂ ਜਿਹੜੇ ਲੋਕ ਇਸ ਪ੍ਰੋਟੈਸਟ ਦੇ ਵਿੱਚ ਪਹੁੰਚੇ ਹੋਏ ਨੇ, ਇਸ ਰੋਸ ਮਾਰਚ ਤੇ ਪਹੁੰਚੇ ਹੋਏ ਨੇ।
ਜੇਕਰ ਅਸੀਂ ਹੁਣ ਵੀ ਇੱਕ ਨਾ ਹੋਏ ਤਾਂ ਬਿਲਕੁਲ ਸੱਚ ਗੱਲ ਆ ਕਿ ਉਹ ਦਿਨ ਦੂਰ ਨਹੀਂ, ਸਾਡੇ ਵੀ ਇਸੇ ਤਰ੍ਹਾਂ ਗੋਲੀਆਂ ਵੱਜਣਗੀਆਂ ਤੇ ਇਸੇ ਤਰ੍ਹਾਂ ਹੀ ਲੋਕ ਬਹਿ ਕੇ ਦੇਖਣਗੇ।
ਜਿਹੜਾ ਦੇਖੋ ਨਜ਼ਰ ਜਿਹੜਾ ਆ ਰਿਹਾ ਹੈਗਾ, ਜਿਹਦੇ ਚੱਲਦੇ ਤਸਵੀਰਾਂ ਦੇ ਵਿੱਚ ਵੱਡਾ ਇਕੱਠ ਜਿਹੜਾ ਆ ਦੇਖ ਰਹੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਅੱਜ ਬੰਗਾ ਚੌਂਕ ਗੜ੍ਹਸ਼ੰਕਰ ਜਿਹੜਾ ਲਾਈਵ ਤਸਵੀਰਾਂ ਕਿ ਦੇਖਦੇ ਹੋ, ਅਲੱਗ-ਅਲੱਗ ਜਥੇਬੰਦੀਆਂ ਤੋਂ ਲੋਕ ਜਿਹੜੇ ਆ ਅੱਜ ਤੇ ਆਪਣਾ ਰੋਸ ਪ੍ਰਦਰਸ਼ਨ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਏ ਹੋਏ ਨੇ, ਜਿਸ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦਾ ਜਿਹੜਾ ਕੰਬੀਨੇਸ਼ਨ ਕੀਤਾ ਜਾ ਰਿਹਾ ਕਿ ਪਾਕਿਸਤਾਨ ਮੁਰਦਾਬਾਦ ਹੈ, ਪਾਕਿਸਤਾਨ ਦਾ ਜਿਹੜਾ ਸਾਡਾ ਕੋਈ ਵੀ ਰਿਲੇਸ਼ਨ ਨਹੀਂ ਹੈਗਾ।
ਸਾਨੂੰ ਇੱਕ ਹੋਣਾ ਚਾਹੀਦਾ ਹੈ, ਹੋਰ ਇਕੱਠ ਹੋਣਾ ਚਾਹੀਦਾ ਸੀ, ਉਹ ਇਕੱਠ ਨਹੀਂ ਹੈ, ਬਹੁਤ ਘੱਟ ਸੰਖਿਆ ਮੈਂ ਕਹਿ ਰਿਹਾ, ਇਹ ਸੋਚਿਆ ਸੀ ਬਹੁਤ ਜ਼ਿਆਦਾ ਬਹੁਤ ਘੱਟ ਸੰਖਿਆ ਵਾ, ਕਿਉਂਕਿ ਹਿੰਦੂਆਂ ਦਾ ਸ਼ਹਿਰ ਵਿੱਚ ਹਿੰਦੂ ਸਿਰਫ ਢਾਈ ਤਿੰਨ ਸੌ ਹੋਊਗਾ। ਪਤਾ ਨਹੀਂ ਕਰਦਾ ਹਿੰਦੂਆਂ ਦੇ ਤਾਂ ਕਰਦੇ ਦੁਕਾਨਾਂ ਦੇ ਪੈਂਦੇ ਆ। ਅਸੀਂ ਆਪਣੇ ਲਈ ਤਾਂ ਲੜਾਈ ਨਹੀਂ ਲੜਦੇ, ਸਾਡੇ ਸਾਡੇ ਸਾਰਿਆਂ ਲਈ ਲੜਦੇ ਆ। ਅੱਜ ਦੇ ਲੜਾਈ ਪਰਸੋਂ ਦੀ ਲੜਾਈ ਨਹੀਂ ਆ, ਨਾ ਕੋਈ ਸਾਡਾ ਰਾਜਨੀਤਿਕ ਏਜੰਡਾ ਆ ਇਹ। ਇਹ ਸਿਰਫ ਸਿਰਫ ਇੱਕ ਹਾਈ ਕੋਰਟ ਦੇ ਖਿਲਾਫ ਹੈ, ਸਿਰਫ ਹਿੰਦੂ ਮਰਨ ਤੋਂ ਕੌਮ ਦੇ ਖਿਲਾਫ ਹੈ, ਸ਼ਰਮ ਕਹਿ ਰਹੇ ਆਪਾਂ।
ਜਿਸ ਦੇ ਚੱਲਦੇ ਬਹੁਤ ਸਾਰਾ ਅੱਜ ਬੇਸ਼ੱਕ ਅਸੀਂ ਡਿਜੀਟਲ ਯੁੱਗ ਚ ਆ ਗਏ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਇਨਸਾਨੀਅਤ ਦਾ ਘਾਣ ਜਿਹੜਾ ਉਹ ਵੱਧਦਾ ਨਜ਼ਰ ਆ ਰਿਹਾ, ਚਾਹੇ ਉਹ
ਜੋ ਸਾਡੇ ਹਿੰਦੂ ਉਹਨਾਂ ਖਿਲਾਫ ਸਾਨੂੰ ਗੋਲੀਆਂ ਮਾਰ ਕੇ ਜਾਂਦੇ ਨੇ। ਤੇ ਹੁਣ ਮੈਂ ਬੇਨਤੀ ਕਰਦਾ ਆ ਹਰਮੇਲ ਭਲੋਟ ਜੀ, ਸਮੇਂ ਦੀ ਮਰਿਆਦਾ ਰੱਖਦੇ ਦੋ ਦੋ ਮਿੰਟ ਕਹਾਂਗੇ ਕਮਲ ਜੀ ਹਰਮੇਲ ਭਲੋਟ ਜੀ, ਉਹ ਵੀ ਆਪਣਾ ਦੋ ਮਿੰਟ ਵਿਚਾਰ ਰੱਖਣ।
ਚਾਹੇ ਉਹ ਕਿਸੇ ਕਿਸੇ ਵੀ ਕਿਸੇ ਵੀ ਗੱਲ ਦੇ ਨਾਲ ਜਾਂ ਕਿਸੇ ਵੀ ਕਿਸਮ ਦੇ ਨਾਲ ਰਿਲੇਟਡ ਉਹ ਚੀਜ਼ਾਂ ਹੋਣ। ਸੋ ਅਲੱਗ-ਅਲੱਗ ਬੁਲਾਰੇ ਜਿਹੜੇ ਅੱਜ ਇਸ ਮੰਚ ਤੋਂ ਜਿਹੜਾ ਬੋਲ ਰਹੇ ਨੇ। ਉਸ ਤੋਂ ਬਾਅਦ ਜਿਹੜਾ
ਭਾਰਤ ਮਾਤਾ ਕੀ, ਗੁਰੂ ਰਵਿਦਾਸ ਮਹਾਰਾਜ ਕੀ, ਭਗਵਾਨ ਵਾਲਮੀਕ ਮਹਾਰਾਜ ਕੀ, ਸ਼ੰਕਰ ਭਗਵਾਨ ਕੀ। ਜੋ ਬੋਲੇ ਸੋ ਨਿਹਾਲ। ਅੱਜ ਸਾਰੇ ਹੀ ਇਕੱਠੇ ਹੋਏ ਹਾਂ ਕਿਉਂਕਿ ਅੱਜ ਪੂਰਾ ਹਿੰਦੁਸਤਾਨ ਜਿਹੜਾ ਅੱਜ ਰੋਸ ਪ੍ਰਗਟ ਕਰ ਰਿਹਾ ਹੈ, ਜਿਹੜਾ ਇਹ ਦੁਖਦਾਈ ਘਟਨਾ ਹੋਈ ਹੈ, ਜਿਹਦੇ ਨਾਲ ਹਿੰਦੁਸਤਾਨ ਨੇ ਪੂਰਾ ਵਰਲਡ ਹੀ ਇਸ ਰੋਸ ਦੇ ਵਿੱਚ ਹੈ। ਅੱਜ ਦੁੱਖ ਹੁੰਦਾ ਕਿ
ਆਪ ਜੀ ਆਪ ਜੀ ਹਰ ਵੇਲੇ ਜਿਹੜਾ ਲਾਅ ਦੇ ਨਾਲ ਐਡਵੋਕੇਟ ਹੋ, ਲਾਅ ਦੇ ਨਾਲ ਸੰਬੰਧਿਤ ਹੋ, ਕਿਵੇਂ ਦੇਖਦੇ ਹੋ ਸਾਰੀ ਇਸ ਘਟਨਾਕ੍ਰਮ ਨੂੰ? ਕੀ ਰਾਜਨੀਤੀ ਹੈਗੀ ਆ ਜਾਂ ਉਹਦੇ ਪਿੱਛੇ ਕੀ ਸਿਆਸਤ ਹੈਗੀ ਆ ਜੋ ਇਹ ਸਾਰਾ ਜਿਹੜਾ ਜਿਹੜਾ ਘਟਨਾਕ੍ਰਮ ਵਾਪਰਿਆ?
ਲੋਕ ਟੂਰਿਸਟ ਜਾਂਦੇ ਨੇ, ਲੋਕਾਂ ਨੂੰ ਹੁਸ਼ਿਆਰ ਮਿਲਣਾ ਸ਼ੁਰੂ ਹੋ ਗਿਆ ਸੀ।
ਜੋ ਵੀ ਕੱਲ ਮੰਦਭਾਗੀ ਘਟਨਾ ਪਹਿਲਗਾਮ 'ਚ ਵਾਪਰੀ ਆ,
ਪਾਕਿਸਤਾਨ ਹਮੇਸ਼ਾ ਹੀ ਜਿਹੜਾ ਇਹੋ ਜਿਹੀਆਂ ਅੱਤਵਾਦੀ ਘਟਨਾਵਾਂ ਕਰਵਾਉਂਦਾ ਹੈ, ਉਸ ਤੋਂ ਬਾਅਦ ਇਹ ਫੇਰ ਮੁੱਕਰ ਜਾਂਦੇ ਕਿ ਅਸੀਂ ਨਹੀਂ ਇਹ ਕੰਮ ਕਰਦੇ, ਪਰ ਕਈ ਸਾਲਾਂ ਤੋਂ ਇਹ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ।
ਉਹ ਇੱਕ ਬਹੁਤ ਹੀ ਦੁਖਦਾਈ ਤੇ ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਹੈ। ਕਾਨੂੰਨੀ ਰਾਏ ਤੋਂ ਉੱਠ ਕੇ ਇਹ ਗੱਲ ਕਰਨੀ ਚਾਹੁੰਦਾ ਕਿ ਜੋ ਇੱਕ ਹਸਬੈਂਡ ਵਾਈਫ ਨੂੰ ਮਾਰਿਆ ਗਿਆ, ਹਸਬੈਂਡ ਨੂੰ ਮਾਰਿਆ ਗਿਆ, ਵਾਈਫ ਨੂੰ ਛੱਡਿਆ ਗਿਆ, ਉਹਦੇ ਵਿੱਚ ਇੱਕ ਗੱਲ ਕਹੀ ਗਈ
ਬੰਦ ਹੋਣੀਆਂ ਚਾਹੀਦੀਆਂ ਸਾਡੀਆਂ ਸਰਕਾਰਾਂ ਜਿਹੜੀਆਂ ਕਿ ਉਹਨਾਂ ਦੇ ਨੌਜਵਾਨ ਵੀ ਲੱਗੇ ਹੋਏ ਨੇ, ਪਰ ਅੱਜ ਇਹ ਜਿਹੜੀ ਦੁਖਦ ਘਟਨਾ ਹੈ, ਇਸ ਕਰਕੇ
ਕਿ ਤੂੰ ਜਾ ਕੇ ਮੋਦੀ ਨੂੰ ਦੱਸ ਦੇਈਂ। ਉਹਨੇ ਇਹ ਨਹੀਂ ਕਿਹਾ ਵੀ ਜਾ ਕੇ ਤੂੰ ਮੋਦੀ ਨੂੰ ਦੱਸ ਦੇਈਂ, ਉਹਨੇ ਜਾ ਕੇ ਕਿਹਾ ਤੂੰ ਸਾਰੇ ਹਿੰਦੁਸਤਾਨ ਨੂੰ ਦੱਸ ਦੇਈਂ। ਉਹਦੇ ਲਈ ਸਾਨੂੰ ਕਿਸੇ ਧਰਮ ਦੇ ਲਈ ਨਹੀਂ, ਉਹਦੇ ਲਈ ਸਾਨੂੰ ਸਾਰੇ ਹਿੰਦੁਸਤਾਨ ਨੂੰ ਇਕੱਠਾ ਹੋਣਾ ਪੈਣਾ, ਕਿਉਂਕਿ ਇਹ ਲੜਾਈ ਇੱਕ ਮੋਦੀ ਦੀ ਨਹੀਂ ਆ। ਇਹ ਸੁਨੇਹਾ ਸਾਰੇ ਹਿੰਦੁਸਤਾਨ ਨੂੰ ਭੇਜਿਆ ਗਿਆ ਸੀਗਾ ਕਿ ਜਾਓ ਜਾ ਕੇ ਦੱਸ ਦਿਓ ਅਸੀਂ ਤੁਹਾਨੂੰ ਮਾਰਿਆ। ਉਹ ਧਰਮ ਦੇ ਨਾਮ ਤੇ ਉਹਦੇ ਜੋ ਉਹਦੀਆਂ ਪੈਂਟਾਂ ਖੋਲ ਕੇ, ਜੋ ਉਹਦਾ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਆ। ਮੈਂ ਇਸ ਗੱਲ ਦੀ ਬਹੁਤ ਹੀ ਵੱਡੀ ਨਿਖੇਧੀ ਕਰਦਾ ਤੇ ਆਪਣੀ ਸਰਕਾਰ ਤੋਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਜੋ ਵੀ ਐਕਸ਼ਨ ਲਿਆ ਜਾਣਾ ਚਾਹੀਦਾ ਇਹਨਾਂ ਤੋਂ ਜਲਦੀ ਤੋਂ ਜਲਦੀ, ਕਿਉਂਕਿ ਸਾਡੇ ਬੱਚੇ ਵੀ ਉੱਥੇ ਘੁੰਮਣ ਜਾਂਦੇ ਆ, ਅਸੀਂ ਵੀ ਜਾ ਸਕਦੇ ਹਾਂ, ਉਹ ਘਟਨਾ ਸਾਡੇ ਤੇ ਵੀ ਵਾਪਰ ਸਕਦੀ ਆ। ਮੈਂ ਆਪ ਜੀ ਦੇ ਮੀਡੀਆ ਰਾਹੀਂ ਇਹ ਸਾਰੇ ਸੁਨੇਹਾ ਦੇਣਾ ਚਾਹਣਾ, ਇਹ ਕਹਿੰਦੇ ਹਿੰਦੂ ਧਰਮ ਦੇ ਨਹੀਂ, ਇਹ ਸਾਰੇ ਧਰਮਾਂ ਦੇ ਉੱਤੇ ਹਮਲਾ ਆ। ਧੰਨਵਾਦ, thank you.
ਸਾਡੇ ਨਾਲ ਹਰਪ੍ਰੀਤ ਸਿੰਘ ਐਡਵੋਕੇਟ ਬਣੇ ਹੋਏ ਸਨ। ਦੇਖ ਸਕਦੇ ਹੋ ਕਿ ਆਪ ਆਪਣੇ ਓਪੀਨੀਅਨ ਨੇ ਕਿ ਇਹ ਹਮਲਾ ਜਿਹੜਾ ਕੱਲਾ ਕੱਲਾ ਹਿੰਦੂਆਂ ਤੇ ਨਹੀਂ ਜਿਹੜਾ ਸਾਰੇ ਹਿੰਦੁਸਤਾਨ ਤੇ ਇਹ ਹਮਲਾ ਜਿਹੜਾ ਸਾਰੇ ਇਨਸਾਨੀਅਤ ਤੇ ਹੈਗਾ।
ਜੈਕਾਰਾ ਵੀਰ ਬਜਰੰਗੀ, ਵੰਦੇ ਮਾਤਰਮ, ਵੰਦੇ ਮਾਤਰਮ, ਹਿੰਦੁਸਤਾਨ ਜਿੰਦਾਬਾਦ, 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 ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਭ ਤੋਂ ਪਹਿਲਾਂ ਮੇਰੇ ਜਿੰਨੇ ਵੀ ਸਨਾਤਨੀ ਵੀਰ ਔਰ ਸਾਰੇ ਧਰਮਾਂ ਤੋਂ ਜਿੰਨੇ ਵੀ ਇੱਥੇ ਪਹੁੰਚੇ ਆ, ਸਭ ਤੋਂ ਪਹਿਲਾਂ ਉਹਨਾਂ ਦੇ ਇੱਕ ਇੱਕ ਕਦਮ ਦੇ ਲਈ ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਇੱਥੇ ਔਲਖ ਸਾਹਿਬ ਬਣੇ ਹੋਏ ਨੇ, ਸਮਾਜ ਸੇਵੀ ਨੇ, ਕਿਵੇਂ ਦੇਖਦੇ ਹੋ ਜੀ ਸਾਰੇ ਘਟਨਾਕ੍ਰਮ?
ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦੇਸ਼
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਆ ਸ਼ਹੀਦ ਹੋਏ ਆ, ਇਹਨਾਂ ਨੂੰ ਮੈਂ ਮ- ਮਰੇ ਹੋਏ ਵਿਅਕਤੀ ਨਹੀਂ, ਸ਼ਹੀਦ ਵਿਅਕਤੀਆਂ ਦਾ ਦਰਜਾ ਦਿੰਦਾ ਆ ਤੇ ਮੈਂ ਬੇਨਤੀ ਕਰਦਾ ਆ ਭਾਰਤ ਸਰਕਾਰ ਨੂੰ, ਇਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਜਾਵੇ। ਪਰਮਾਤਮਾ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਵੀ ਦਿੱਤਾ ਜਾਵੇ ਅਤੇ ਅੱਤਵਾਦੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਕਦੇ ਸਾਡੇ ਵਿੱਚ ਪੁਲਵਾਮਾ ਅਟੈਕ ਹੁੰਦਾ, ਕਦੇ ਉੜੀ ਦਾ ਅਟੈਕ ਹੁੰਦਾ ਤੇ ਕਦੇ ਪਹਿਲਗਾਮ 'ਚ ਅਟੈਕ ਹੁੰਦਾ। ਇਹਨਾਂ ਅਟੈਕਾਂ ਦੀ ਪੱਕੇ ਤੇ ਸਟੀਕ ਤਰੀਕੇ ਦੇ ਨਾਲ ਇਹਨਾਂ ਨੂੰ ਬੰਦ ਕੀਤਾ ਜਾਵੇ। ਇਹਨਾਂ ਦੇ ਉੱਤੇ ਕਰੜੀ ਤੋਂ ਕਰੜੀ ਕਾਰਵਾਈ ਦੀ ਮੰਗ ਕਰਦੇ ਹਾਂ। ਜੈ ਹਿੰਦ।
ਸੋ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਜਿਹੜਾ ਜਥੇਬੰਦੀਆਂ ਜਾਂ ਅਲੱਗ-ਅਲੱਗ ਸੰਗਠਨ ਜਿਹੜੇ ਅੱਜ ਇਸ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਨੇ ਔਰ ਲਗਾਤਾਰ ਜਿਹੜਾ ਆਪਣੇ ਆਪਣੇ ਓਪੀਨੀਅਨ ਜਿਹੜੇ ਆ ਇਸ ਹਮਲੇ ਨੂੰ। ਜੇ ਪਹਿਲਗਾਮ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਇਨਸਾਨੀ ਘਾਣ ਹੋਇਆ ਹੈਗਾ, ਜਿਸ ਦੀ ਸਖਤ ਨਿੰਦਾ ਕੀਤੀ ਜਾ ਰਹੀ ਹੈ। ਪਰ ਨਾਲ ਦੀ ਨਾਲ ਜਿਹੜਾ ਕਹਿੰਦੇ ਨਾ, ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ। ਸੋ ਇਹ ਕਿਤੇ ਨਾ ਕਿਤੇ ਗੱਲਾਂ ਇੰਪਲੀਮੈਂਟੇਸ਼ਨ 'ਚ ਨਹੀਂ ਨਜ਼ਰ ਆ ਰਹੀਆਂ, ਕਿਉਂਕਿ ਕਿਤੇ ਨਾ ਕਿਤੇ ਧਰਮਾਂ ਦੇ ਨਾਂ ਤੇ ਜ਼ਹਿਰ ਘੋਲਿਆ ਜਾ ਰਿਹਾ ਹੈ, ਲੋਕਾਂ ਨੂੰ ਡਰਾਇਆ ਜਾ ਰਿਹਾ ਹੈ, ਜਾਂ ਉਹ ਉਹਨਾਂ ਦੇ ਮਨੋਮਕਸਦ ਕੀ ਹੋ ਸਕਦੇ ਨੇ, ਅੱਤਵਾਦ ਦਾ ਜਿਹੜਾ ਅਕਸਲੀ ਅਸਲੀ ਜਿਹੜਾ ਉਹਨਾਂ ਦਾ ਮਨੋਮਕਸਦ ਕੀ ਹੋ ਸਕਦਾ ਹੈਗਾ। ਖੈਰ, ਇਹ ਤਾਂ ਹੁਣ ਸਰਕਾਰਾਂ ਉਹਨਾਂ ਤੇ ਐਕਸ਼ਨ ਲੈਣਗੀਆਂ ਤੇ ਉਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਜਿਹੜਾ ਅਗਲੀ ਕਾਰਵਾਈ ਜਿਹੜੀ ਉਹ ਕੀ ਹੋਣੀ ਹੈ। ਕਿ ਫਿਲਹਾਲ ਜਿਹੜਾ ਫਿਲਹਾਲ ਜਿਹੜਾ ਮਾਹੌਲ ਜਿਹੜਾ ਹੈਗਾ ਉਹ ਬਹੁਤ ਹੀ ਸਹਿਮ ਔਰ ਡਰ ਦਾ ਹੈਗਾ। ਔਰ ਸਭ ਤੋਂ ਵੱਡੀ ਗੱਲ ਕਿ ਪਾਕਿਸਤਾਨ ਦੀਆਂ ਜੋ ਖਬਰਾਂ, ਜੋ ਪਾਕਿਸਤਾਨ ਖੁਫੀਆ ਸਿਸਟਮ ਦੇ ਨਾਲ ਜੋ ਗੱਲਾਂ ਹੈਗੀਆਂ, ਉਹ ਵੀ ਕਿਤੇ ਨਾ ਕਿਤੇ ਇਹ ਵੀ ਨਜ਼ਰ ਆ ਰਿਹਾ ਕਿ ਪਾਕਿਸਤਾਨ ਹੁਣ ਡਰਦਾ ਵੀ ਨਜ਼ਰ ਆ ਰਿਹਾ, ਚਾਹੇ ਉਹ ਗੱਲ ਇੰਟੈਲੀਜੈਂਸੀ ਦੀ ਹੈ ਕਿ ਕਿਤੇ ਨਾ ਕਿਤੇ ਪਾਕਿਸਤਾਨ ਜਿਹੜਾ ਹੈਗਾ ਉਹ ਹੁਣ ਇਸ ਗੱਲ ਤੋਂ ਖਦਸ਼ਾ ਜਤਾ ਰਿਹਾ ਕਿ ਜੇ ਡਰ ਦੀ ਗੱਲ ਕਰ ਰਹੀ ਹੈ ਬਹੁਤ ਸਾਰੇ ਇੰਟਰਨੈਸ਼ਨਲ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ ਜਿਹੜੀਆਂ ਇਨਸਾਨੀ ਜਿਹੜੇ ਅ, ਇਹ ਘਾਣ ਹੋਏ ਨੇ ਇਹ ਤੇ ਇਸ ਦੇ ਉੱਤੇ ਜਿਹੜੇ ਸਖਤ ਨਿੰਦਾ ਜਤਾ ਰਹੇ ਨੇ। ਸੋ ਹੁਣ ਦੀਆਂ ਤਸਵੀਰਾਂ ਤੁਹਾਨੂੰ ਨੇ ਕਿ ਬਾਕੀ ਤੁਹਾਨੂੰ ਸਾਰਾ ਅਸੀਂ ਡੀ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਦੇ ਹਾਂ। ਵੱਧ ਤੋਂ ਵੱਧ ਇਸ ਲਾਈਵ ਨੂੰ ਕਰ ਦਿਓ ਸ਼ੇਅਰ ਜੀ। Punjabi World Wide ਟੀਵੀ ਤੋਂ ਪ੍ਰਦੀਪ ਬੈਂਸ, ਕੈਮਰਾ ਪਰਸਨ ਰੋਮੀ ਦੇ।